ਹਾਂਜੀ, ਹੋਰ ਲੈਣੀ?
ਖੰਨਾ ਜੀ, ਕੀ ਕਹਿਣਾ ਹੈ ਜੋ ਡੇਰਾਬੱਸੀ ਦੀ ਰਾਜਨੀਤਿਕ ਹਲਚਲ ਚੱਲ ਰਹੀ ਹੈ, ਕੁਝ ਅਫਵਾਹਾਂ ਵੀ ਤੁਹਾਡੇ ਖਿਲਾਫ ਗਰਮ ਹੈ ਸਰ?
ਸਰ, ਡੇਰਾ ਬਸੀ ਦੀ ਜਿਹੜੀ ਰਾਜਨੀਤੀ ਹੈ ਸਾਡੀ ਭਾਰਤੀ ਜਨਤਾ ਪਾਰਟੀ ਦੀ, ਉਹ ਸ਼ੁਰੂ ਤੋਂ ਹੀ ਬਹੁਤ ਅੱਛੀ ਔਰ ਵਧੀਆ ਚੱਲ ਰਹੀ ਹੈ। ਜਦ ਦਾ ਮੈਂ ਭਾਰਤੀ ਜਨਤਾ ਪਾਰਟੀ 'ਚ ਜੁਆਇਨ ਕੀਤਾ ਹੈ, ਰਾਦਰ ਇਹਨਾਂ ਲੋਕਾਂ ਨੇ ਮੈਨੂੰ ਚੁਣਿਆ ਬਈ ਤੁਸੀਂ ਇੱਥੋਂ ਇਲੈਕਸ਼ਨ ਲੜਨਾ ਹੈ। ਮੇਰੇ ਕੋਲ ਆ ਕੇ ਇਹਨਾਂ ਨੇ ਕਿਹਾ, ਮੈਂ ਕਿਹਾ ਠੀਕ ਹੈ, ਅਗਰ ਭਾਰਤੀ ਜਨਤਾ ਪਾਰਟੀ ਨਾਲ ਹੀ ਜਾਣਾ ਹੈ ਤੇ ਮੈਂ ਬਿਲਕੁਲ ਤਿਆਰ ਹਾਂ, ਮੈਨੂੰ ਕੁਝ ਵੀ ਇਤਰਾਜ਼ ਨਹੀਂ ਹੈ, ਮੈਂ ਬਿਲਕੁਲ ਲੜਾਂਗਾ। ਤੇ ਐਸਾ ਕੁਝ ਨਹੀਂ ਹੈ, ਬਿਲਕੁਲ ਸਾਡੀ ਕੋਰ ਟੀਮ ਜਿਹੜੀ ਹੈਗੀ ਹੈ ਮਾਰਕੀਟ 'ਚ 50 ਬੰਦੇ ਸਾਡੀ ਕੋਰ ਟੀਮ ਦੇ ਹੈਗੇ ਨੇ, ਜਿਹੜੇ ਰੈਗੂਲਰ ਪੂਰੇ ਗਾਉਂ ਗਾਉਂ, ਘਰ ਘਰ, ਕਸਬਾ ਕਸਬਾ ਸਭ ਕਰ ਰਹੇ ਨੇ, ਕੋਈ ਦਿੱਕਤ ਨਹੀਂ ਹੈ।
ਖੰਨਾ ਜੀ, ਪਰ ਜਿਹੜੇ ਪੋਸਟਰ ਲਗਾਏ ਜਾ ਰਹੇ ਨੇ ਤੇ ਇੱਕ ਜਿਹੜੇ ਇੱਥੇ ਲੀਡਰ ਨੇ ਕੁਝ ਸਮੇਂ ਪਹਿਲਾਂ ਜਿਹੜਾ ਹੈ ਅਕਾਲੀ ਦਲ ਤੋਂ ਜਿਹੜੇ ਭਾਜਪਾ ਦੇ ਵਿੱਚ ਆਏ ਸੀ ਗੁਰਦਰਸ਼ਨ ਸਿੰਘ ਸੈਣੀ, ਉਹਨਾਂ ਦੀ ਟੀਮ ਵੱਲੋਂ ਵੀ ਜਿਹੜੀ ਅਫਵਾਹ ਫੈਲਾਈ ਜਾ ਰਹੀਆਂ ਨੇ ਵੀ ਜਿਹੜੇ ਖੰਨਾ ਜੀ ਜਿਹੜੇ ਨੇ ਉਹ ਇਲੈਕਸ਼ਨ ਲੜਨ ਦੇ ਚਾਹਵਾਨ ਨਹੀਂ ਨੇ।
ਦੇਖੀਏ।
ਸਰ, ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ?
ਦੇਖੋ ਭਾਈ ਸਾਹਿਬ, ਗੱਲ ਇਹ ਹੈ ਕਿ ਸੰਜੀਵ ਖੰਨਾ ਉਸ ਵਕਤ ਇਸ ਹਲਕੇ ਤੋਂ ਇਲੈਕਸ਼ਨ ਲੜਿਆ ਜਿਸ ਵਕਤ ਕੋਈ ਵੀ ਇੱਥੋਂ ਕਿਸਾਨੀ ਮੂਵਮੈਂਟ ਦੇ ਵਿੱਚ ਇਲੈਕਸ਼ਨ ਲੜਨ ਤੋਂ ਡਰਦਾ ਸੀ, ਕਿਉਂਕਿ ਉਸ ਤੋਂ ਪਹਿਲਾਂ 11 ਮਹੀਨੇ ਪਹਿਲਾਂ ਹੀ ਐਮਸੀ ਦੇ ਇਲੈਕਸ਼ਨ ਹੋ ਕੇ ਹਟੇ ਸੀਗੇ ਔਰ ਐਮਸੀ ਦੇ ਇਲੈਕਸ਼ਨਾਂ ਦੇ ਵਿੱਚ ਕਿਸਾਨਾਂ ਨੇ ਬੜਾ ਬੁਰਾ ਹਾਲ ਕੀਤਾ ਸੀਗਾ ਸਾਡੇ ਕੈਂਡੀਡੇਟਸ ਦਾ। ਤੇ ਉਸ ਤੋਂ ਡਰ ਕੇ ਕੋਈ ਵੀ ਬੰਦਾ ਜਿਹੜਾ ਹੈ ਉਹ ਇਲੈਕਸ਼ਨ ਲੜਨ ਦਾ ਚਾਹਵਾਨ ਨਹੀਂ ਸੀ। ਸਾਨੂੰ ਉਹਨਾਂ ਨੇ ਕਿਹਾ ਤੁਸੀਂ ਲੜਨਾ ਹੈ, ਲੜ ਲਓਗੇ? ਮੈਂ ਕਿਹਾ ਹਾਂਜੀ, ਕਿਉਂ ਨਹੀਂ ਲੜਾਂਗੇ। ਸੰਜੀਵ ਖੰਨਾ ਉਹ ਸ਼ਖਸ ਹੈ ਔਰ ਉਸ ਬਰਾਦਰੀ ਤੋਂ ਆਪਣਾ ਤਾਲੁਕ ਰੱਖਦਾ ਹੈ ਜਿਹੜੀ ਛਤਰੀ ਹੈ, ਖੱਤਰੀ ਹੈ, ਜਿਹੜਾ ਜੰਗ ਦੇ ਮੈਦਾਨ ਦੇ ਵਿੱਚ ਕਦੇ ਪਿੱਠ ਨਹੀਂ ਦਿਖਾਉਂਦਾ। ਔਰ ਉਸ ਵਕਤ ਕਿਸਾਨੀ ਮੂਵਮੈਂਟ ਦੇ ਵਿੱਚ ਜਦ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਸਿਰਫ 21 ਦਿਨਾਂ 'ਚ ਇਲੈਕਸ਼ਨ ਲੜਿਆ, 8000 ਤੋਂ ਅਸੀਂ 27,000 ਤੇ ਵੋਟ ਲੈ ਗਏ। ਮੈਂ ਤੇ ਮੇਰੀ ਵਾਈਫ 16 ਘੰਟੇ ਰੋਜ਼ ਡੇਲੀ ਕਨਵੈਸਿੰਗ ਕਰਨੀ, ਜਿੱਥੇ ਸਿਰਫ ਭਾਰਤੀ ਜਨਤਾ ਪਾਰਟੀ ਦਾ ਇਸ 45 ਕਿਲੋਮੀਟਰ ਦੇ ਏਰੀਏ ਦੇ ਵਿੱਚ 20 ਕਾਰਿਆਕਰਤਾ ਸਾਡੇ ਨਾਲ ਹੁੰਦੇ ਸੀਗੇ। ਉਹ ਵੀ ਫੋਨ ਮਾਰ ਮਾਰ ਕੇ ਦਿਨ 'ਚ 1000 ਵਾਰੀ ਬੁਲਾਣੇ ਪੈਂਦੇ ਸੀ, ਉਹ ਵੀ ਕੋਈ ਆਂਦਾ ਸੀ, ਕੋਈ ਨਹੀਂ ਆਂਦਾ ਸੀ। ਉਸ ਤੋਂ ਬਿਨਾ ਆਪਣਾ ਕੈਡਰ ਖੜਾ ਕਰਕੇ ਅਸੀਂ ਦਿਨ ਰਾਤ ਇੱਕ ਕਰਕੇ ਇਲੈਕਸ਼ਨ ਲੜਿਆ। ਮੈਂ ਬਿਲਡਰ ਹਾਂ, ਬਿਲਡਰ ਸੀਗਾ, ਕੋਲੋਨਾਈਜ਼ਰ ਵੀ ਸੀਗਾ, ਪਰ ਅੱਜ ਮੈਂ ਸਾਰੇ ਕੰਮ ਛੱਡ ਕੇ ਮੇਰਾ 365 ਦਿਨ ਇੱਕੋ ਹੀ ਕਿੱਤਾ ਹੈ ਉਹ ਸਿਰਫ ਰਾਜਨੀਤੀ ਭਾਰਤੀ ਜਨਤਾ ਪਾਰਟੀ ਦੀ, ਮੋਦੀ ਜੀ ਦੇ ਵਿਚਾਰ, ਮੋਦੀ ਜੀ ਦੇ ਕਾਰਜਕਾਲ ਦੇ ਜਿੰਨੇ ਵੀ ਉਹਨਾਂ ਦੇ ਕਾਰਜਕਾਲ 'ਚ ਕੰਮ ਹੋਏ, ਦੁਨੀਆ ਤੱਕ, ਜਗ੍ਹਾ ਜਗ੍ਹਾ ਤੱਕ, ਹਰ ਬੰਦੇ ਤੱਕ ਪਹੁੰਚਾਉਣਾ ਸਾਡਾ ਕੰਮ ਹੈ ਔਰ ਦੱਸਣਾ ਕੰਮ ਹੈ ਕਿ ਮੋਦੀ ਜੀ ਦੀ ਸਕੀਮਾਂ ਕੀ ਨੇ, ਮੋਦੀ ਜੀ ਦੇ ਕੰਮ ਕੀ ਹੈ, ਭਾਰਤੀ ਜਨਤਾ ਪਾਰਟੀ ਕਰਦੀ ਕੀ ਹੈ, ਭਾਰਤੀ ਜਨਤਾ ਪਾਰਟੀ ਇੰਨੇ ਸੂਬਿਆਂ 'ਚ ਕਿਉਂ ਹੈ, ਬਾਰ-ਬਾਰ ਆ ਰਹੀ ਹੈ, ਤੀਸਰੀ ਵਾਰ ਆ ਰਹੀ ਹੈ, ਕਿਉਂ ਆਈ ਹੈ? ਇਸੀ ਕਰਕੇ ਆਈ ਹੈ ਕਿ ਅਸੀਂ ਲੋਕ ਕਰਮਠ ਲੋਕ ਹਾਂ, ਬਿਨਾਂ ਕਿਸੇ ਲੋਭ ਲਾਲਚ ਤੋਂ ਕੰਮ ਕਰਨ ਵਾਲੇ ਬੰਦੇ ਹਾਂ ਔਰ ਪੂਰੇ ਹੋਸ਼ ਵੀ ਰੱਖਦੇ ਹਾਂ, ਜੋਸ਼ ਵੀ ਰੱਖਦੇ ਹਾਂ, will power ਵੀ ਸਾਡੀ ਜਿਹੜੀ ਸਟਰੋਂਗ ਹੈ, ਹੌਸਲੇ ਵੀ ਬੁਲੰਦ ਹੈ। ਔਰ ਅਸੀਂ ਐਸਾ ਕੁਛ ਨਹੀਂ ਹੈ ਕਿ ਜਿਹੜੀ ਕੋਈ ਅਫਵਾਹ ਹੈ, ਐਸੀ ਕੋਈ ਅਫਵਾਹ ਨਹੀਂ ਹੈ। ਦੇਖੋ, ਮੈਂ ਨਹੀਂ ਸੁਣੀ, ਤੁਹਾਡੇ ਸੁਣਨ ਚ ਆਈ ਹੋਏਗੀ ਤੇ ਠੀਕ ਹੈ, ਪਰ ਸੰਜੀਵ ਖੰਨਾ ਪਹਿਲਾਂ ਵੀ ਇਲੈਕਸ਼ਨ ਲੜਿਆ, ਹੁਣ ਵੀ ਇਲੈਕਸ਼ਨ ਦੀ ਚਾਹਤ ਰੱਖਦਾ ਹੈ। ਦੇਖੋ, ਟਿਕਟ ਦੇਣਾ ਪਾਰਟੀ ਦਾ ਕੰਮ ਹੈ। ਦੇਖੋ, ਸਾਡੀ ਪਾਰਟੀ ਦੇ ਵਿੱਚ ਜਿੱਥੇ ਗੁੜ ਹੁੰਦਾ, ਉੱਥੇ ਮੱਖੀਆਂ ਜ਼ਰੂਰ ਆਉਂਦੀਆਂ ਭਾਈ ਸਾਹਿਬ। ਇੱਥੇ ਦੇ ਲੋਕ ਸਭਾ ਦੇ ਵਿੱਚ ਜਿਹੜਾ ਇੱਥੇ ਭਾਰਤੀ ਜਨਤਾ ਪਾਰਟੀ ਨੂੰ ਮੈਂਡੇਟ ਮਿਲਿਆ 66,000 ਵੋਟ ਦਾ, ਉਹਦੇ ਵਿੱਚ ਵੱਡੇ ਤੋਂ ਵੱਡੇ ਬੰਦੇ ਦੇ ਮਨ 'ਚ ਲਾਲਸਾ ਜਾਗ ਗਈ, ਯਾਰ ਇਹ ਤਾਂ ਪੱਕੀ ਪਕਾਈ ਚੀਜ਼ ਹੈ, ਇੱਥੇ ਜਾ ਕੇ ਕਿਉਂ ਨਾ ਰੋਟੀ ਸੇਕੀ ਜਾਵੇ। ਬੜੀ ਦੁਨੀਆ ਆਈ, ਆ ਰਹੀ ਹੈ, ਅੱਗੋਂ ਆਣਗੇ ਵੀ। ਹਜੇ ਤਾਂ ਚਾਰ ਪੰਜ ਆਏ ਆ, ਹੋ ਸਕਦਾ ਹੈ ਹੋਰ ਪੰਜ ਸੱਤ ਆ ਜਾਣ। ਠੀਕ ਹੈ ਜੀ, ਪਰ ਤੁਸੀਂ ਸਾਡਾ ਹੌਸਲਾ ਨਹੀਂ ਗਿਰਾ ਸਕਦੇ। ਸਾਡੇ ਹੌਸਲੇ ਬੁਲੰਦ ਹੈ, ਅਸੀਂ ਇਲੈਕਸ਼ਨ ਜ਼ਰੂਰ ਲੜਨਾ ਹੈ। ਪਾਰਟੀ ਟਿਕਟ ਦੇਗੀ, ਜਿਹਨੂੰ ਵੀ ਟਿਕਟ ਦੇਗੀ। ਦੇਖੋ, ਸਾਡੀ ਅਨੁਸ਼ਾਸਨ ਵਾਲੀ ਪਾਰਟੀ ਹੈ, ਇੱਕ ਵਿਚਾਰ ਵਾਲੀ ਪਾਰਟੀ ਹੈ। ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹ ਸਾਡੀ ਪੂਰੀ ਕੋਰ ਟੀਮ ਜਿਹੜੀ ਸੀਨੀਅਰ ਬੈਠੀ ਹੈ, ਜਿਸ ਦੇ ਵਿੱਚ ਵਿਸ਼ਵਾਸ ਦਿਖਾਏਗੀ, ਜੋ ਸਰਵੇ ਦੇ ਵਿੱਚ ਆਏਗਾ, ਜੋ ਲੋਕਾਂ ਦੇ ਮਨ ਦੇ ਵਿੱਚ ਹੈ, ਜਿਹਨੂੰ ਉਹ ਟਿਕਟ ਦੇਗੀ, ਅਸੀਂ ਉਹਦੇ ਨਾਲ ਚੱਲਾਂਗੇ। ਅਸੀਂ ਭੱਜਣ ਵਾਲੇ ਨਹੀਂ ਹੈ ਭਾਈ ਸਾਹਿਬ।
ਖੰਨਾ ਜੀ, ਦੇਖਿਆ ਗਿਆ ਕਿ ਜਿਹੜੇ ਪਹਿਲੇ ਤੁਹਾਡੇ ਨਾਲ ਸੀ, ਉਹ ਹੁਣ ਧੜੇਬੰਦੀ ਬਣਾ ਕੇ ਦੂਜੀ ਪਾਰਟੀ ਨਾਲ ਰਲੇ ਹੋਏ ਹੈ। ਹਾਲਾਂਕਿ ਹੈ ਤਾਂ ਉਹ ਭਾਜਪਾ ਹੀ, ਲੇਕਿਨ ਦੂਜੇ ਪਾਸੇ ਗਏ ਹੋਏ ਹੈ। ਇਸ ਬਾਰੇ ਕੀ ਕਹਿਣਾ ਜਿਹੜੇ ਤੁਹਾਡੇ ਨਾਲ ਸੀਗੇ?
ਕੋਈ ਗੱਲ ਨਹੀਂ ਭਾਈ ਸਾਹਿਬ, ਸਾਰੇ ਹੀ ਆਪਣੇ ਨਾਲ ਹੈ, ਆਪਣੇ ਹੀ ਭਰਾ ਹੈ। ਔਰ ਵਿਚਾਰਾਂ ਦਾ ਮਤਭੇਦ ਕਦੇ ਹੁੰਦਾ ਹੈ, ਕਦੇ ਨਹੀਂ ਹੁੰਦਾ, ਹੈ ਨਾ ਜੀ? ਔਰ ਜਿਸ ਤਰ੍ਹਾਂ ਦੂਸਰੀ ਪਾਰਟੀਆਂ ਚੋਂ ਸਾਡੀ ਪਾਰਟੀਆਂ 'ਚ ਬੰਦੇ ਆ ਗਏ, ਇਸ ਤਰ੍ਹਾਂ ਸਾਡੇ ਕੋਲੋਂ ਦੂਸਰੇ ਬੰਦੇ ਨਾਲ ਜਾ ਕੇ ਜੁੜ ਗਏ। ਹੋ ਸਕਦਾ ਹੈ ਕੁਝ ਲੱਡੂ ਵੱਧ ਮਿਲਦੇ ਹੋਣ ਜੀ ਉੱਥੋਂ, ਐਸਾ ਕੁਝ ਨਹੀਂ ਹੈ। ਸਾਡਾ ਆਪਣਾ ਆਪਸ ਦੇ ਵਿੱਚ ਸਾਰਿਆਂ ਦੇ ਵਿੱਚ ਜਿੰਨੇ ਵੀ ਬੰਦੇ ਭਾਰਤੀ ਜਨਤਾ ਪਾਰਟੀ 'ਚ ਆਏ ਨੇ, ਸਾਰਿਆਂ ਦੇ ਨਾਲ ਪ੍ਰੇਮ ਪਿਆਰ ਹੈ। ਸਾਡਾ ਸਭ ਦਾ ਸਹਿਚਾਰ ਬਹੁਤ ਅੱਛਾ ਹੈ। ਸਾਰੇ ਮੰਡਲ ਪ੍ਰਧਾਨਾਂ ਨਾਲ ਸਾਡਾ ਸਹਿਚਾਰ ਅੱਛਾ ਹੈ। ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ ਹੈ। ਅਸੀਂ ਸਾਰੇ ਇੱਕ ਝੰਡੇ ਦੇ ਥੱਲੇ ਚੱਲਦੇ ਹਾਂ, ਇੱਕੋ ਹੀ ਝੰਡੇ ਵਾਸਤੇ ਸਾਰੇ ਅਸੀਂ ਕੰਮ ਕਰ ਰਹੇ ਹਾਂ। ਚਾਹੇ ਉਹ ਮੇਰੇ ਨਾਲ ਬੈਠਦੇ ਸੀ ਜਾਂ ਨਹੀਂ ਬੈਠਦੇ ਸੀ, ਉਹ ਅੱਜ ਵੀ ਭਾਰਤੀ ਜਨਤਾ ਪਾਰਟੀ ਦਾ ਹੀ ਕੰਮ ਕਰ ਰਹੇ ਨੇ।
ਪਹਿਲਾਂ ਵੀ ਭਾਰਤੀ ਜਨਤਾ ਪਾਰਟੀ ਦਾ ਹੀ ਕੰਮ ਕਰ ਰਹੇ ਸੀ, ਅੱਗੋਂ ਵੀ ਕਰਨਗੇ। ਜਿਹਨੂੰ ਟਿਕਟ ਮਿਲੇਗਾ, ਉਹਦੇ ਨਾਲ ਚੱਲਾਂਗੇ ਅਸੀਂ ਲੋਕ ਸਾਰੇ।
ਮੇਰੇ ਸੂਤਰਾਂ ਤੋਂ ਪਤਾ ਚੱਲਿਆ ਕਿ ਹਲਕਾ ਡੇਰਾਬੱਸੀ ਨੂੰ ਦੋ ਭਾਗਾਂ 'ਚ ਵੰਡਿਆ ਜਾ ਰਿਹਾ ਹੈ, ਜ਼ੀਰਕਪੁਰ ਤੇ ਡੇਰਾਬੱਸੀ। ਇਸ ਬਾਰੇ ਤੁਹਾਡਾ ਕੀ ਕਹਿਣਾ ਸਰ?
ਬਿਲਕੁਲ ਠੀਕ ਹੈ ਤੁਹਾਡੀ ਗੱਲ। ਦੇਖੋ, ਇਹ ਡਿਸੀਜਨ ਸੈਂਟਰ ਨੇ ਲੈਣਾ ਹੈ। ਨੋ ਡਾਊਟ ਕਿ 45 ਕਿਲੋਮੀਟਰ, 322 ਬੂਥ ਬਹੁਤ ਵੱਡਾ ਹਲਕਾ ਹੈ ਔਰ 3 ਲੱਖ ਤੋਂ ਉੱਪਰ ਵੋਟ ਹੋ ਚੁੱਕੀ ਹੈ, ਜਦ ਕਿ ਇੱਥੇ ਦੀ ਆਬਾਦੀ ਜਿਹੜੀ ਹੈ ਲਗਭਗ ਮੈਂ ਕਹਿੰਦਾ ਕਿ 7 ਲੱਖ ਕ੍ਰੋਸ ਕਰ ਗਈ ਹੈ ਸਾਡੇ ਪੂਰੇ ਹਲਕੇ ਦੀ। ਤੇ ਉਸ ਨੂੰ ਦੇਖ ਕੇ ਤਾਂ ਹਲਕੇ ਤਾਂ ਦੋ ਬਣਨੇ ਚਾਹੀਦੇ ਹੈ।
ਸਰ, ਲੱਗਦਾ 2027 ਤੱਕ ਬਣੇਗਾ ਜਾਂ ਉਸ ਤੋਂ ਬਾਅਦ ਦਾ ਹੈ ਜੀ?
ਦੇਖੋ, ਇਹ ਜਿਹੜਾ ਕਰਨਾ, ਇਹ ਸਭ ਸੈਂਟਰ ਦੇ ਹੱਥ 'ਚ ਹੈ। ਜੇ ਚਾਹਣ 2027 ਚ ਕਰ ਦੇਣਗੇ, ਨਹੀਂ ਤਾਂ 2029 ਚ ਡਿਊ ਹੈ, ਪਹਿਲਾਂ ਵੀ ਕਰ ਸਕਦੇ ਹੈ।
ਸਰ, ਲਾਸਟ ਵਿੱਚ ਇੱਕ ਕੁਐਸਚਨ ਹੋਰ। ਜੀ। ਆਪਣਾ ਨੈਕਸਟ ਈਅਰ ਜੋ ਹੈ ਐਮਸੀ ਦੀ ਚੋਣਾਂ ਦਾ ਵੀ ਹੈ, ਤਾਂ ਉਸ ਵਿੱਚ ਜੋ ਇਸ ਟਾਈਮ ਵਾਰਡ ਬੰਦੀ ਹੋ ਰਹੀ ਹੈ, ਲੱਗਦਾ ਹੈ ਕਿ ਵਾਰਡ ਵਧਣਗੇ, ਵਾਰਡ ਵਧਾਉਣ ਦੀ ਜ਼ਰੂਰਤ ਹੈ?
ਬਿਲਕੁਲ ਵਾਰਡ ਵਧਣਗੇ। ਪਹਿਲਾਂ 31 ਵਾਰਡ ਸੀਗੇ, ਹੁਣ 35 ਤੋਂ 39 ਹੋ ਸਕਦੇ ਹੈ, ਕੋਈ ਵੱਡੀ ਗੱਲ ਨਹੀਂ ਹੈ। ਕਿਉਂਕਿ 1500, ਪਹਿਲਾਂ 1000 ਵੋਟ ਤੇ ਇੱਕ ਵਾਰਡ ਬਣਾਇਆ ਜਾ ਰਿਹਾ ਸੀ, ਹੁਣ 1500 ਵੋਟ ਤੇ ਇੱਕ ਵਾਰਡ ਬਣਾਇਆ ਜਾ ਰਿਹਾ ਹੈ। ਪਰ ਫਿਰ ਵੀ ਜਿਹੜਾ ਵਾਰਡ ਹੈ, ਪਹਿਲੇ 31 ਸੀਗੇ, ਹੁਣ ਮੈਨੂੰ ਉਮੀਦ ਹੈ 35 ਤੋਂ 39 ਦੇ ਵਿੱਚ ਕਿਤੇ ਵੀ ਵਾਰਡ ਬਣਨਗੇ, ਵਾਰਡ ਵਧਣਗੇ ਜੀ।
ਸਰ, ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਆਪਣੇ ਹਲਕਾ ਨਿਵਾਸੀਆਂ ਨੂੰ ਤੇ ਨਾਲ ਵਾਲੇ ਸਹਿਯੋਗੀਆਂ ਨੂੰ?
ਦੇਖੋ, ਮੇਰਾ ਆਪਣੇ ਸਾਰੇ ਹਲਕਾ ਵਾਸੀਆਂ ਨੂੰ ਪਹਿਲਾਂ ਤਾਂ ਦੀਵਾਲੀ ਦੀ, ਧਨਤੇਰਸ ਦੀ, ਭਈਆ ਦੂਜ ਦੀ, ਛਠ ਪੂਜਾ ਦੀ, ਬੰਦੀ ਛੋੜ ਦਿਵਸ ਦੀ ਔਰ ਗੁਰਪੁਰਬ ਦੀ ਬਹੁਤ ਬਹੁਤ ਵਧਾਈ। ਔਰ ਸਾਰਿਆਂ ਨੂੰ ਇਹ ਮੈਂ ਕਹਿਣਾ ਚਾਹਾਂਗੀ, ਭਾਰਤੀ ਜਨਤਾ ਪਾਰਟੀ ਇੱਕ ਵਿਚਾਰਧਾਰਾ ਹੈ, ਵਿਚਾਰਧਾਰਾ ਨਾਲ ਜੁੜੇ ਸਾਰੇ ਲੋਕ ਨੇ, ਸਾਰੇ ਸਾਡੇ ਆਪਣੇ ਨੇ, ਸਾਡਾ ਆਪਸ ਦੇ ਵਿੱਚ ਕਿਸੇ ਨਾਲ ਕੋਈ ਦਵੇਸ਼ ਨਹੀਂ ਹੈ। ਉਹ ਸਾਰੇ ਹੀ ਜਿਹੜੇ ਸਾਡੇ ਇੱਥੇ ਦੇ ਚਾਹੇ ਕਾਰਜਕਰਤਾ ਨੇ, ਚਾਹੇ ਸਾਡੇ ਵੋਟਰ ਭਰਾ ਨੇ, ਉਹਨਾਂ ਨੇ ਵੋਟ ਸਿਰਫ ਮੋਦੀ ਜੀ ਨੂੰ ਔਰ ਕਮਲ ਦੇ ਫੁੱਲ ਨੂੰ ਪਾਣੀ ਹੈ। ਅਸੀਂ ਸਾਰਿਆਂ ਨੇ ਕੰਮ ਇੱਕ ਝੰਡੇ ਥੱਲੇ ਕਮਲ ਦੇ ਫੁੱਲ ਵਾਸਤੇ ਕਰਨਾ ਹੈ ਤੇ ਇਸ ਕਰਕੇ ਕਿਸੇ ਨੂੰ ਵੀ ਆਪਣਾ ਮਨ ਡੇਗਣ ਦੀ ਲੋੜ ਨਹੀਂ ਹੈ। ਹੌਸਲੇ ਬੁਲੰਦ ਹੀ ਰੱਖਣੇ ਚਾਹੀਦੇ ਹੈ, ਕਿਉਂਕਿ ਆਉਣ ਵਾਲੀ ਸਰਕਾਰ ਸਾਡੀ ਹੈ, ਭਾਰਤੀ ਜਨਤਾ ਪਾਰਟੀ ਦੀ ਹੈ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਤਿਉਹਾਰਾਂ ਦੀ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਵਧਾਈ ਦਿੰਦਾ। ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।